ਕੁਲਤਰਨ ਵੀਰੇ, ਸਤਿ ਸ਼੍ਰੀ ਅਕਾਲ, ਸਵਾਗਤ।
ਧੰਨਵਾਦ ਗਿੱਲ ਸਾਹਿਬ, ਤੁਹਾਨੂੰ ਤੇ ਸਮੂਹ ਦਾਨਿਸ਼ਮੰਦ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਕੁਇਕਲੀ ਆਪਾਂ ਖਬਰਾਂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਵਿਆਜ ਦਰਾਂ ਦਾ ਸਾਰੇ ਪਾਸੇ ਰੌਲਾ ਗੋਲਾ ਚੱਲੀ ਜਾਂਦਾ, ਕਦੋਂ ਘਟੂਗਾ, ਕੀ ਹੋਊਗਾ, ਕੁਆਟਰ ਘਟ ਗਿਆ, ਅੱਗੇ ਜਾ ਕੇ ਕੀ ਹੋਊਗਾ। ਸੋ ਅਮਰੀਕਾ ਤੇ ਕੈਨੇਡਾ ਵੈਸੇ ਕਹਿੰਦੇ ਨੇ ਇਕੱਠੇ ਚੱਲਦੇ ਨੇ, ਪਰ ਇਸ ਮਾਮਲੇ ਦੇ ਉੱਤੇ ਇਕੱਠੇ ਨਹੀਂ ਚੱਲ ਰਹੇ। ਕੀ ਨਿਊਜ਼ ਆ ਜੀ?
ਗਿੱਲ ਸਾਹਿਬ, ਜੇਕਰ ਅਸੀਂ ਵਿਆਜ ਦਰਾਂ ਦੀ ਗੱਲ ਕਰੀਏ ਤੇ ਸਾਨੂੰ ਪਤਾ ਵੀ ਇਸ ਸਮੇਂ ਸਭ ਤੋਂ ਵੱਧ ਆਮ ਲੋਕਾਂ ਨੂੰ ਪ੍ਰਭਾਵਿਤ ਵਿਆਜ ਦਰਾਂ ਨੇ ਕੀਤਾ ਆ, ਕਿਉਂਕਿ ਜਿਸ ਢੰਗ ਦੇ ਨਾਲ ਪਿਛਲੇ ਸਮੇਂ ਦੌਰਾਨ ਮਾਰਗੇਜ ਦੇ ਵਿੱਚ ਵਾਧਾ ਹੋਇਆ ਤੇ ਜਿਸ ਢੰਗ ਨਾਲ ਸਾਨੂੰ ਪਤਾ ਵੀ ਇਸ ਸਾਲ ਤੇ ਅਗਲੇ ਸਾਲ ਤੇ ਆਉਣ ਵਾਲੇ ਸਮੇਂ ਦੌਰਾਨ ਮਾਰਗੇਜ ਰੀਨਿਊਅਲਸ ਹੋਣੀਆਂ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਜਿਹੜੀਆਂ ਮਾਰਗੇਜ ਸਨ ਉਸ ਸਮੇਂ ਹੋਈਆਂ ਸਨ ਜਦੋਂ ਵਿਆਜ ਦਰਾਂ ਬਹੁਤ ਘੱਟ ਸਨ ਤੇ ਕਈ ਲੋਕਾਂ ਨੇ ਉਸ ਸਮੇਂ ਫਿਕਸ ਮਾਰਗੇਜ ਕਰਵਾ ਲਈਆਂ ਸਨ। ਸੋ ਉਹਨਾਂ ਨੇ ਓਨਾ ਤਾਪ ਇਹਨਾਂ ਮਾਰਗੇਜ ਵਾਧੇ ਦਾ ਨਹੀਂ ਝੱਲਿਆ ਜਿੰਨਾ ਕਿ ਵੇਰੀਏਬਲਸ ਨੇ ਝੱਲਿਆ ਸੀਗਾ। ਪਰ ਜਦੋਂ ਹੁਣ ਰੀਨਿਊਅਲਸ ਆ ਰਹੀਆਂ ਨੇ ਤਾਂ ਇਹ ਤਾਪ ਫਿਰ ਸਭ ਨੂੰ ਹੀ ਝੱਲਣਾ ਪੈ ਰਿਹਾ। ਸੋ ਇਸ ਕਰਕੇ ਤੁਸੀਂ ਦੇਖ ਰਹੇ ਹੋ ਕਿ ਮਾਰਕੀਟ 'ਚ ਘਰ ਵੀ ਕਾਫੀ ਆ ਰਹੇ ਨੇ ਤੇ ਆਉਣ ਵਾਲੇ ਸਮੇਂ ਦੌਰਾਨ ਲੋਕਾਂ ਨੂੰ ਇਸ ਸੰਬੰਧੀ ਮੁਸ਼ਕਲਾਂ ਵੀ ਹੋਣੀਆਂ। ਹੁਣ ਗੱਲ ਕਰਦੇ ਆ ਇਹ ਜਿਹੜਾ ਬੈਂਕ ਆਫ ਕੈਨੇਡਾ ਤੇ ਯੂਐਸ ਫੈਡਰਲ ਦੀ। ਸਾਨੂੰ ਪਤਾ ਵੀ ਕੈਨੇਡੀਅਨ ਆਰਥਿਕਤਾ ਅਮਰੀਕਾ ਦੇ ਉੱਪਰ ਬਹੁਤ ਵੱਡੇ ਪੱਧਰ ਤੇ ਨਿਰਭਰ ਹੈ ਤੇ ਖਾਸ ਤੌਰ ਤੇ ਬੈਂਕਿੰਗ ਦੀ ਗੱਲ ਕਰੀਏ ਤਾਂ ਬੈਂਕ ਆਫ ਕੈਨੇਡਾ ਉਹੀ ਸਟੈਪਸ ਹਮੇਸ਼ਾ ਫੋਲੋ ਕਰਦਾ ਰਿਹਾ ਆ ਜੋ ਕਿ ਯੂਐਸ ਫੈਡਰਲ ਰਿਜ਼ਰਵ ਚੁੱਕਦਾ ਸੀਗਾ। ਪਰ ਹੁਣ ਵਿਆਜ ਦਰਾਂ ਦੀ ਗੱਲ ਕਰੀਏ ਤਾਂ ਇਹ ਪਿਛਲੇ 4 ਸਾਲਾਂ 'ਚ ਪਹਿਲੀ ਵਾਰ ਹੋਇਆ ਕਿ ਬੈਂਕ ਆਫ ਕੈਨੇਡਾ ਨੇ ਵਿਆਜ ਦਰਾਂ ਨੂੰ ਘਟਾਉਣ ਵਾਲੇ ਪਾਸੇ ਨੂੰ ਜਿਹੜਾ ਰਾਹ ਅਖਤਿਆਰ ਕੀਤਾ ਆ। ਇੱਕ ਕੱਟ ਜਿਹੜਾ ਅਸੀਂ ਦੇਖ ਚੁੱਕੇ ਆ। ਤੇ ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਕਿ ਬੈਂਕ ਆਫ ਕੈਨੇਡਾ ਆਉਣ ਵਾਲੇ ਸਮੇਂ ਦੌਰਾਨ ਹੋਰ ਵੀ ਕੱਟ ਲਾ ਸਕਦਾ। ਐਕਸਪੈਕਟੇਸ਼ਨ ਹੈ ਵੀ ਇਸ ਸਾਲ ਇਹ ਸ਼ਾਇਦ ਦੋ ਕੱਟ ਹੋਣ ਲੱਗ ਜਾਣ। ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਮਾਰਕੀਟ 'ਚ ਹੋ ਰਹੀਆਂ ਨੇ। ਪਰ ਦੂਜੇ ਪਾਸੇ ਜੇਕਰ ਯੂਐਸ ਫੈਡਰਲ ਰਿਜ਼ਰਵ ਦੀ ਗੱਲ ਕਰੀਏ, ਸੋ ਕੱਲ ਜਿਹੜੀ ਮੀਟਿੰਗ ਜਿਹੜੀ ਆ ਇਹ ਉਹਨਾਂ ਦੀ ਹੋਈ ਖਤਮ, 2 ਦਿਨਾਂ ਦੀ ਮੀਟਿੰਗ ਸੀਗੀ। ਸੋ ਉਸ ਤੋਂ ਬਾਅਦ ਜੋ ਯੂਐਸ ਫੈਡਰਲ ਰਿਜ਼ਰਵ ਵੱਲੋਂ ਜੋ ਇੱਕ ਸਟੇਟਮੈਂਟ ਜਾਰੀ ਕੀਤੀ ਗਈ ਹੈ, ਸੋ ਇਹਦੇ ਵਿੱਚ ਉਹਨਾਂ ਨੇ ਇਸ ਚੀਜ਼ ਦਾ ਸਿਗਨਲ ਦਿੱਤਾ ਆ ਕਿ ਇਸ ਸਾਲ ਜਿਹੜਾ ਬੈਂਚਮਾਰਕ ਇੰਟਰਸਟ ਰੇਟ ਹੈ ਸਿਰਫ ਇੱਕ ਵਾਰ ਘਟਾਇਆ ਜਾਊਗਾ। ਸੋ ਪਹਿਲਾਂ ਗਿੱਲ ਸਾਹਿਬ ਕੀ ਸੀਗਾ ਕਿ ਯੂਐਸ ਫੈਡਰਲ ਰਿਜ਼ਰਵ ਨੇ ਗੱਲ ਆਖੀ ਸੀ ਕਿ ਜੋ ਇੰਟਰਸਟ ਰੇਟ ਹੈ ਉਹ ਤਿੰਨ ਵਾਰ ਘਟਾਇਆ ਜਾਊਗਾ ਇਸ ਸਾਲ ਦੇ ਵਿੱਚ, ਪਰ ਹੁਣ ਕਹਿ ਰਹੇ ਨੇ ਕਿ ਸਿਰਫ ਇੱਕ ਵਾਰ ਘਟਾਇਆ ਜਾਊਗਾ। ਸੋ ਹੁਣ ਇਹ ਆ ਕਿ ਇੱਕ ਵਾਰ ਘਟਾਉਣ ਵਿੱਚ ਕਿੰਨਾ ਘਟਾਉਣਗੇ, ਵੀ ਕੁਆਟਰ ਘਟਾਉਣਗੇ ਜਾਂ ਸਿੱਧੇ ਦੋ ਘਟਾਉਣਗੇ, ਇਹ ਕਹਿਣਾ ਮੁਸ਼ਕਲ ਹੈ। ਪਰ ਜੇਕਰ ਉਹ ਇੱਕ ਵਾਰ ਹੀ ਘਟਾਉਂਦੇ ਨੇ, ਦੂਜੇ ਪਾਸੇ ਬੈਂਕ ਆਫ ਕੈਨੇਡਾ ਨੇ ਆਲਰੇਡੀ ਇੱਕ ਵਾਰ ਘਟਾ ਦਿੱਤਾ ਆ, ਤੇ ਬੈਂਕ ਆਫ ਕੈਨੇਡਾ ਤੇ ਫਿਰ ਬਹੁਤ ਦਬਾਅ ਬਣੂਗਾ ਕਿ ਉਹ ਤਿੰਨ ਵਾਰ ਘਟਾਊਗਾ, ਕੀ ਉਹ ਯੂਐਸ ਫੈਡਰਲ ਰਿਜ਼ਰਵ ਨੂੰ ਫੋਲੋ ਕਰੂਗਾ। ਸੋ ਅਗਰ ਯੂਐਸ ਫੈਡਰਲ ਰਿਜ਼ਰਵ ਸਿਰਫ ਇੱਕ ਵਾਰ ਘਟਾਉਂਦਾ ਆ ਤੇ ਬੈਂਕ ਆਫ ਕੈਨੇਡਾ ਵਾਸਤੇ ਤਿੰਨ ਵਾਰ ਵਿਆਜ ਦਰਾਂ ਘਟਾਉਣੀਆਂ ਕਾਫੀ ਮੁਸ਼ਕਲ ਕੰਮ ਹੋਊਗਾ। ਸੋ ਕਿਉਂਕਿ ਦੋਵੇਂ ਬੈਂਕ ਵੱਖੋ ਵੱਖਰੇ ਜਿਹੜੇ ਰਾਹ ਤੇ ਤੁਰਦੇ ਹੋਏ ਨਜ਼ਰ ਆ ਰਹੇ ਨੇ, ਸੋ ਇਹਦੇ ਵਿੱਚ ਜੇਕਰ ਅਸੀਂ ਯੂਐਸ ਫੈਡਰਲ ਰਿਜ਼ਰਵ ਦੇ ਜਿਹੜੇ ਚੇਅਰ ਨੇ ਜੈਰਮੀ ਪਾਵਲ, ਉਹਨਾਂ ਦੀ ਸਟੇਟਮੈਂਟ ਦੇਖੀਏ, ਸੋ ਇਹਨਾਂ ਨੇ ਕਿਹਾ ਵੀ ਸਾਡਾ ਜਿਹੜਾ ਟੀਚਾ 2% ਦੇ ਉੱਪਰ ਹੈ, ਪਰ ਗੱਲ ਉਹਨਾਂ ਨੇ ਕਿਹਾ ਵੀ ਜਿਹੜਾ ਟੀਚੇ ਦੇ ਵੱਲ ਅਸੀਂ ਵਧਦੇ ਹੋਏ ਵੀ ਨਜ਼ਰ ਆ ਰਹੇ, ਕਿਉਂਕਿ ਮਹਿੰਗਾਈ ਜਿਹੜੀ ਆ ਪਿਛਲੇ ਸਮੇਂ ਦੌਰਾਨ ਕਾਫੀ ਘਟੀ ਹੈ। ਪਰ ਨਾਲ ਉਹਨਾਂ ਨੇ ਕਿਹਾ ਵੀ ਜਿਹੜੀ ਅਮਰੀਕਾ ਦੀ ਆਰਥਿਕਤਾ ਆ, ਇਸ ਸਮੇਂ ਕਾਫੀ ਜਿਹੜੀ ਆ ਸਟਰੋਂਗ ਹੈ, ਕਹਿੰਦੇ ਵਧੀਆ ਕਾਰਗੁਜ਼ਾਰੀ ਕਰ ਰਹੀ ਹੈ। ਤੇ ਦੂਜੇ ਪਾਸੇ ਉਹ ਕਹਿ ਰਹੇ ਨੇ ਕਿ ਇਹਦੇ ਵਿੱਚ ਦੇਖੀਏ ਕਿ ਜਿਹੜੀ ਜੌਬ ਮਾਰਕੀਟ ਹੈ, ਕਹਿੰਦੇ ਜੌਬ ਮਾਰਕੀਟ ਵੀ ਸਟਿਲ ਸਟਰੋਂਗ ਬਣੀ ਹੋਈ ਹੈ। ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਇਹ ਆਰਥਿਕਤਾ ਜਿਹੜੀ ਹੋਰ ਥੋੜੀ ਸਲੋ ਨਹੀਂ ਹੁੰਦੀ ਜਾਂ ਜੌਬ ਮਾਰਕੀਟ ਥੋੜੀ ਹੋਰ ਸਲੋ ਨਹੀਂ ਹੁੰਦੀ, ਫਿਰ ਕਹਿੰਦੇ ਵੀ ਅਸੀਂ ਆਪਣਾ ਲੱਗੂਗਾ ਵੀ ਟਾਰਗੇਟ ਜਿਹੜਾ ਨਹੀਂ ਪੂਰਾ ਕੀਤਾ। ਸੋ ਟਾਰਗੇਟ ਪੂਰਾ ਕਰਨ ਲਈ ਕਹਿੰਦੇ ਇਕੱਲੀ ਇਨਫਲੇਸ਼ਨ ਨਹੀਂ, ਬਾਕੀ ਚੀਜ਼ਾਂ ਵੀ ਦੇਖਣੀਆਂ। ਸੋ ਇਹਦੇ ਵਿੱਚ ਗਿੱਲ ਸਾਹਿਬ, ਹੁਣ ਉਹਨਾਂ ਦਾ ਕਹਿਣਾ ਵੀ ਅਸੀਂ ਇੱਕ ਵਾਰ ਘਟਾਉਣਾ, ਇੱਥੇ ਬੈਂਕ ਆਫ ਕੈਨੇਡਾ ਨੇ ਇਹ ਤਾਂ ਨਹੀਂ ਕਿਹਾ ਵੀ ਅਸੀਂ ਤਿੰਨ ਵਾਰ ਘਟਾਵਾਂਗੇ। ਇਸ ਤਰ੍ਹਾਂ ਦੀਆਂ ਮਾਰਕੀਟ ਦੇ ਵਿੱਚ ਗੱਲਾਂ ਬਾਤਾਂ ਚੱਲ ਪਈਆਂ ਸਨ, ਪਰ ਹੁਣ ਕਾਫੀ ਕੁਝ ਜਿਹੜਾ ਲੱਗ ਰਿਹਾ ਕਿ ਯੂਐਸ ਜਿਹੜਾ ਫੈਡਰਲ ਰਿਜ਼ਰਵ ਵੱਖਰੇ ਰਾਹ ਤੇ ਜਾ ਰਿਹਾ ਤੇ ਬੈਂਕ ਆਫ ਕੈਨੇਡਾ ਸ਼ਾਇਦ ਵੱਖਰੇ ਰਾਹ ਤੇ ਆ। ਸਾਡੀ ਕੁਝ ਹੋਰ ਮੁਸ਼ਕਲਾਂ ਨੇ, ਉਹਨਾਂ ਦੀਆਂ ਕੁਝ ਹੋਰ ਮੁਸ਼ਕਲਾਂ ਨੇ। ਕਿ ਕਿਸ ਢੰਗ ਨਾਲ ਆਉਣ ਵਾਲੇ ਸਮੇਂ ਦੌਰਾਨ ਇਹ ਸਾਰਾ ਕੁਝ ਇਹ ਦੋਵੇਂ ਪਾਸਿਆਂ ਤੋਂ ਨਜਿੱਠਿਆ ਜਾਊਗਾ, ਸੋ ਕਿਸ ਢੰਗ ਨਾਲ ਇਹ ਦੋਵੇਂ ਬੈਂਕ ਫੈਸਲੇ ਲੈਣਗੇ, ਇਹ ਹੁਣ ਆਉਣ ਵਾਲੇ ਸਮੇਂ ਦੌਰਾਨ ਹੀ ਸਭ ਕੁਝ ਕਲੀਅਰ ਹੋਵੇਗਾ ਜੀ।
ਜੀ, ਜਿਹੜਾ ਅਗਲੀ ਨੈਕਸਟ ਨਿਊਜ਼ ਆ ਜੀ, ਉਹਦੇ ਵੱਲ ਚੱਲਦੇ ਹਾਂ ਕਿ ਕੈਨੇਡੀਅਨ ਮੀਡੀਆ ਜਿਹੜਾ ਜੀ ਉਹ ਵਿਦੇਸ਼ੀ ਦਖਲ ਕਾਰਨ ਹੋਇਆ ਪ੍ਰਭਾਵਿਤ, ਕੀ ਪੂਰੀ ਨਿਊਜ਼ ਹੈ ਜੀ?
ਦੇਖੋ ਗਿੱਲ ਸਾਹਿਬ, ਇਸ ਸਮੇਂ ਗੱਲ ਅਸੀਂ ਕਰੀਏ ਕਿ ਵਿਦੇਸ਼ੀ ਦਖਲ ਦੀ, ਸਾਨੂੰ ਪਤਾ ਕਿ ਇਹ ਕੈਨੇਡਾ ਦੇ ਵਿੱਚ ਵਿਦੇਸ਼ੀ ਦਖਲ ਦਾ ਮੁੱਦਾ ਇਸ ਸਮੇਂ ਬਹੁਤ ਵੱਡੇ ਪੱਧਰ ਦੇ ਉੱਪਰ ਜਿਹੜਾ ਸੁਰਖੀਆਂ ਦੇ ਵਿੱਚ ਚੱਲ ਰਿਹਾ। ਸੋ ਇੱਥੇ ਦੀ ਪੋਲਿਟਿਕਸ ਨੂੰ ਕਾਫੀ ਵੱਡੇ ਪੱਧਰ ਤੇ ਪ੍ਰਭਾਵਿਤ ਵੀ ਕਰ ਰਿਹਾ। ਤੇ ਕੁਝ ਸਮਾਂ ਅਸੀਂ ਪਹਿਲਾਂ ਦੇਖਿਆ ਆ ਕਿ ਜਿਹੜਾ National Security and Intelligence Committee ਹੈ, ਜਿਹੜੀ ਕਿ ਸਾਡੇ ਚੁਣੇ ਹੋਏ ਨੁਮਾਇੰਦਿਆਂ ਦੀ, ਸੋ ਇਹਨਾਂ ਨੇ ਆਪਣੀ ਜਿਹੜੀ ਪਬਲਿਕ ਰਿਪੋਰਟ ਦੇ ਵਿੱਚ ਇਹ ਗੱਲ ਆਖੀ ਸੀਗੀ ਕਿ ਕੈਨੇਡਾ ਦੇ ਵਿੱਚ ਜਿਹੜੇ ਵਿਦੇਸ਼ੀ ਦਖਲ ਹੋ ਰਿਹਾ, ਸੋ ਇਹਦੇ ਵਿੱਚ ਸਾਡੇ ਕੁਝ ਸਿਟਿੰਗ ਐਮਪੀਸ ਵੀ ਜਿਹੜੇ ਇਨਵੋਲਵ ਨੇ, ਉਹਨਾਂ ਦਾ ਵੀ ਰੋਲ ਇਸ ਵਿਦੇਸ਼ੀ ਦਖਲ ਦੇ ਵਿੱਚ ਰਿਹਾ ਆ। ਸੋ ਹੁਣ ਗੱਲ ਕਰੀਏ ਕਿ ਜਿਹੜੇ ਚੇਅਰਮੈਨ ਨੇ ਜਿਹੜੇ ਪਾਰਲੀਮੈਂਟ ਦੇ ਜਿਹੜੇ Non Partisan National Security Committee ਹੈ, ਸੋ ਉਹਨਾਂ ਨੇ ਇੱਕ ਗੱਲ ਕੱਲ ਆਖੀ ਹੈ। ਸੋ ਇਹਦੇ ਵਿੱਚ ਜਿਹੜੇ ਲਿਬਰਲ ਐਮਪੀ ਨੇ ਡੇਵਿਡ ਮੈਕਗਿੰਟੀ, ਸੋ ਜਿਹੜੇ ਕਿ ਚੇਅਰ ਨੇ Parliamentary Non Partisan National Security Committee ਦੇ, ਸੋ ਗਿੱਲ ਸਾਹਿਬ ਇਹ ਕਹਿ ਰਹੇ ਨੇ ਕਿ ਜਿਹੜੇ ਫੋਰਨ ਐਕਟਰਸ ਨੇ, ਭਾਵ ਜਿਹੜੇ ਵਿਦੇਸ਼ੀ ਮੁਲਕ ਨੇ, ਉਹ ਕੈਨੇਡੀਅਨ ਮੀਡੀਆ ਦੇ ਵਿੱਚ ਇੰਟਰਫੇਅਰ ਕਰਨੇ ਦੀ ਕੋਸ਼ਿਸ਼ ਕਰ ਰਹੇ ਨੇ। ਇੱਥੇ ਦੇ ਜਿਹੜੇ ਜਰਨਲਿਸਟ ਨੇ, ਸੋ ਉਹਨਾਂ ਨੂੰ ਪ੍ਰਭਾਵਿਤ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਤੇ ਜਿਹੜੇ ਇੱਥੇ ਦੇ ਜਿਹੜੇ ਵੱਡੇ ਵੱਡੇ ਜਿਹੜੇ ਮੀਡੀਆ ਕਰਮੀ ਨੇ, ਜਾਂ ਜਿਹੜੇ ਮੀਡੀਆ ਹਾਊਸਿਸ ਤੇ ਜਿਹੜੇ ਰਨ ਕਰਨ ਵਾਲੇ ਲੋਕ ਨੇ, ਸੋ ਇੱਕ ਢੰਗ ਨਾਲ ਉਹਨਾਂ ਨੇ ਉਹਨਾਂ ਨੂੰ ਚੇਤਾਇਆ ਆ, ਉਹਨਾਂ ਨੇ ਕੈਨੇਡੀਅਨ ਮੀਡੀਆ ਨੂੰ ਵੀ ਚੇਤਾਇਆ, ਜਰਨਲਿਸਟ ਨੂੰ ਵੀ ਚੇਤਾਇਆ ਕਿ ਜਿਹੜੇ ਉਹਨਾਂ ਦੇ ਜਿਹੜੇ ਓਨਰਸ ਨੇ ਉਹਨਾਂ ਨੂੰ ਵੀ ਚੇਤਾਇਆ ਵੀ ਇੱਥੇ ਇੰਟਰਫੇਰੈਂਸ ਕਰਨ ਦੀ ਕੋਸ਼ਿਸ਼ ਹੋ ਰਹੀ ਆ। ਸੋ ਕਿਸੇ ਨਾ ਕਿਸੇ ਢੰਗ ਦੇ ਨਾਲ ਇੱਥੇ ਦੇ ਮੀਡੀਆ ਨੂੰ ਪ੍ਰਭਾਵਿਤ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਸੋ ਇਹ ਗੱਲ ਜਿਹੜੀ ਆ, ਜਿਹੜੇ ਪਾਰਲੀਮੈਂਟ ਦੀ ਜਿਹੜੀ ਨੈਸ਼ਨਲ ਸਿਕਿਉਰਿਟੀ ਕਮੇਟੀ ਨੇ ਜਿਹੜੀ ਇਹ ਗੱਲ ਸਾਹਮਣੇ ਰੱਖੀ ਆ, ਸੋ ਇਹਦੇ ਵਿੱਚ ਜੋ ਡਾਕੂਮੈਂਟ ਨੇ ਉਹਨਾਂ ਦੇ ਕੋਲੋਂ ਹਾਈਲਾਈਟ ਇਹ ਗੱਲ ਕਰ ਰਹੇ ਨੇ। ਉਹਦੇ ਵਿੱਚ ਖਾਸ ਤੌਰ ਤੇ ਉਹਨਾਂ ਨੇ ਕਿਹਾ ਜਿਹੜਾ ਚਾਈਨਾ ਤੇ ਇੰਡੀਆ ਆ, ਸੋ ਉਹ ਇੰਟਰਫੇਅਰ ਕਰ ਰਿਹਾ ਕੈਨੇਡੀਅਨ ਮੀਡੀਆ ਦੇ ਵਿੱਚ। ਸੋ ਇਹਦੇ ਵਿੱਚ ਕੰਟੈਂਟ ਥਰੂ ਵੀ ਹੋ ਰਿਹਾ, ਡਾਇਰੈਕਟ ਇੰਗੇਜਮੈਂਟ ਵੀ ਹੋ ਰਹੀ ਆ ਜਰਨਲਿਸਟ ਤੇ ਮੀਡੀਆ ਐਗਜ਼ੀਕਿਊਟਿਵਸ ਦੇ ਨਾਲ। ਸੋ ਇਸ ਢੰਗ ਦੇ ਨਾਲ ਜਿਹੜਾ ਆ ਇੱਥੇ ਇੱਕ ਪ੍ਰੋਪੋਗੈਂਡਾ ਕਹਿੰਦੇ ਚਲਾਉਣ ਦੀਆਂ ਵੀ ਕੋਸ਼ਿਸ਼ਾਂ ਹੁੰਦੀਆਂ ਨੇ। ਭਾਵ ਉਹਨਾਂ ਨੇ ਇੱਕ ਪੋਲੀਟੀਕਲ ਲੀਡਰ ਬਾਰੇ ਵੀ ਗੱਲ ਕਹੀ ਵੀ ਉਹਨਾਂ ਦੀ ਛਵੀ ਖਰਾਬ ਕਰਨ ਵਾਸਤੇ ਇੱਕ ਪ੍ਰੋਪੋਗੈਂਡਾ ਵੀ ਚਲਾਇਆ ਗਿਆ। ਸੋ ਖਾਸ ਤੌਰ ਤੇ ਇਹ ਹੁੰਦਾ ਵੀ ਜੋ ਚਾਈਨਾ ਦੇ ਵਿੱਚ ਜੋ ਉਹਨਾਂ ਦਾ ਮੇਨ ਸਟ੍ਰੀਮ ਮੀਡੀਆ ਖਬਰਾਂ ਛਾਪਦਾ ਆ, ਸੋ ਉਹਨਾਂ ਚੀਜ਼ਾਂ ਨੂੰ ਇੱਥੇ ਵੀ ਉਸੇ ਢੰਗ ਨਾਲ ਜਿਹੜੀ ਲਾਗੂ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਤੇ ਇਹਦੇ ਨਾਲ ਉਹਨਾਂ ਨੇ ਖਾਸ ਤੌਰ ਤੇ ਭਾਰਤ ਦੀ ਵੀ ਗੱਲ ਕੀਤੀ ਕਿ ਜੋ ਇੰਡੀਅਨ ਇੰਟੈਲੀਜੈਂਸ ਜਿਹੜੀਆਂ ਜਥੇਬੰਦੀਆਂ ਨੇ, ਸੋ ਜੋ ਉਹ ਮਟੀਰੀਅਲ ਡਰਾਫਟ ਕਰਦੇ ਨੇ, ਸੋ ਉਹਨਾਂ ਨੂੰ ਵੀ ਇੱਥੇ ਜਿਹੜਾ ਆ ਐਸੇ ਪ੍ਰੋਪਾਗੈਂਡੇ ਦੇ ਤੌਰ ਤੇ ਚਲਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ। ਸੋ ਇਹਦੇ ਵਿੱਚ ਇਹਨਾਂ ਨੇ ਹੁਣ ਜਿਹੜਾ ਇੱਥੇ ਦਾ ਮੀਡੀਆ ਆ, ਮੇਨ ਸਟ੍ਰੀਮ ਹੈ ਚਾਹੇ ਇਥਨਿਕ ਕੋਈ ਵੀ ਆ, ਸੋ ਉਹਨਾਂ ਨੂੰ ਚੇਤਾਇਆ ਵੀ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਜਿਹੜੀਆਂ ਬਾਹਰੋਂ ਹੋ ਰਹੀਆਂ ਨੇ, ਇੱਥੇ ਦਖਲ ਦੇਣ ਦੀਆਂ ਹੋ ਰਹੀਆਂ ਨੇ। ਸੋ ਇਹ ਸਾਰਾ ਕੁਝ ਜਿਹੜਾ ਆ ਜੋ ਉਹਨਾਂ ਦੇ ਕੋਲ ਕਲਾਸੀਫਾਈਡ ਡਾਕੂਮੈਂਟਸ ਨੇ, ਜੋ ਰਿਪੋਰਟਾਂ ਨੇ, ਸੋ ਉਹਦੇ ਆਧਾਰ ਦੇ ਉੱਪਰ ਇਹ ਕਹਿ ਰਹੇ ਨੇ। ਸੋ ਭਾਵ ਇਹ ਆ ਕਿ ਜਿਹੜਾ ਦਖਲ ਅਸੀਂ ਕਹਿ ਰਹੇ ਹਾਂ, ਇਹ ਜਿਹੜਾ ਵਿਦੇਸ਼ੀ ਦਖਲ ਇੱਥੇ ਲੋਕਾਂ ਨੂੰ ਪ੍ਰਭਾਵਿਤ ਕਰ ਰਿਹਾ ਹੈ, ਸਿਆਸਤ ਨੂੰ ਪ੍ਰਭਾਵਿਤ ਕਰ ਰਿਹਾ, ਸੋ ਉਹਦੇ ਵੱਖ-ਵੱਖ ਪਹਿਲੂ ਨੇ, ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਢੰਗ ਦੇ ਨਾਲ ਇਹ ਪ੍ਰਭਾਵ ਪੈ ਰਿਹਾ। ਸੋ ਇਸ ਬਾਬਤ ਜੋ ਹੁਣ ਪਾਰਲੀਮੈਂਟਰੀ ਕਮੇਟੀ ਦੇ ਜੋ ਚੇਅਰ ਨੇ ਉਹਨਾਂ ਨੇ ਚੇਤਾਇਆ ਆ ਕਿ ਇਸ ਤਰ੍ਹਾਂ ਵੀ ਜਿਹੜਾ ਇੱਥੇ ਹੋ ਰਿਹਾ। ਸੋ ਕਿਸ ਢੰਗ ਨਾਲ ਸਰਕਾਰ ਇਹਨਾਂ ਚੀਜ਼ਾਂ ਨੂੰ ਲਵੇਗੀ, ਆਉਣ ਵਾਲੇ ਸਮੇਂ ਦੇ ਉੱਪਰ ਨਿਰਭਰ ਕਰਦਾ। ਨਾਲ ਇਹਦੇ ਵਿੱਚ ਅਸੀਂ ਡੀ ਬਲਾਂਕ ਸਾਹਿਬ ਦੀ ਵੀ ਗੱਲ ਕਰਾਂਗੇ ਕਿ ਜਿਹੜੇ ਮਿਨਿਸਟਰ ਨੇ, ਸੋ ਕੱਲ ਉਹਨਾਂ ਤੋਂ ਵੀ ਇਹ ਸਵਾਲ ਪੁੱਛਿਆ ਗਿਆ ਸੀਗਾ ਕਿ ਜਿਹੜੇ ਇਹ ਨਾਮ ਜਿਸ ਢੰਗ ਦੇ ਨਾਲ ਹੁਣ ਜਿਹੜੇ ਐਮਪੀਸ ਦੇ ਆ ਰਹੇ ਨੇ, ਸੋ ਇਹਦੇ ਵਿੱਚ ਜਿਹੜਾ ਸੈਨੇਟਰ ਸੀ ਕਲਾਉਡ ਕੈਰੀਗਨ, ਸੋ ਉਹਨਾਂ ਨੇ ਲੀ ਬਲਾਂਕ ਸਾਹਿਬ ਤੋਂ ਪੁੱਛਿਆ ਵੀ ਜਿਹੜੇ ਇਹ ਸਾਰੇ ਨਾਮ ਆ ਰਹੇ ਨੇ ਇਹਨਾਂ ਨੂੰ ਅੱਗੇ ਲਿਆਉਣ ਵਾਸਤੇ ਜਾਂ ਇਹ ਨਾਮ ਜਿਹੜੇ ਨੇ ਇਹ ਲੋਕਾਂ ਦੇ ਵਿੱਚ ਜਿਹੜਾ ਆ ਸਾਹਮਣੇ ਆਉਣ, ਤੇ ਇਹਦੇ ਵਿੱਚ ਜੋ ਆਲਰੇਡੀ ਜਿਹੜੇ ਸਾਡੇ ਇੱਥੇ ਇੱਕ ਇਹ ਫੋਰਨ ਇੰਟਰਫੇਰੈਂਸ ਦਾ ਕਮਿਸ਼ਨ ਬਣਿਆ ਸੀਗਾ, ਉਹਦੇ ਵਿੱਚ ਜਿਹੜੇ ਜੱਜ ਹੌਕ ਸੀਗੇ, ਸੋ ਉਹਨਾਂ ਨੂੰ ਕਿਹਾ ਕਿ ਉਹਨਾਂ ਨੂੰ ਅਧਿਕਾਰ ਦਿੱਤੇ ਜਾਣ ਵੀ ਉਹ ਆਪਣੇ ਪੱਧਰ ਤੇ ਇਹ ਨਾਮ ਜਨਤਕ ਕਰਨ। ਪਰ ਇਹਦੇ ਵਿੱਚ ਡੀ ਬਲਾਂਕ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਇਹਦਾ ਮੈਂ ਆਨਸਰ ਯੈਸ ਜਾਂ ਨੋ ਚ ਨਹੀਂ ਦੇ ਸਕਦਾ ਵੀ ਹਾਂ ਉਹਨਾਂ ਨੂੰ ਦਵਾਂਗਾ ਜਾਂ ਨਹੀਂ ਦਵਾਂਗਾ। ਕਹਿੰਦੇ ਵੀ ਇਹਦੇ ਉੱਪਰ ਅਸੀਂ ਮੌਕੇ ਦੇ ਹਿਸਾਬ ਨਾਲ ਦੇਖਾਂਗੇ। ਸੋ ਭਾਵ ਇਹ ਆ ਕਿ ਇਹ ਨਾਮ ਜ਼ਾਹਿਰ ਹੋਣ ਤੇ ਹਜੇ ਆਨਾਕਾਨੀ ਫੈਡਰਲ ਸਰਕਾਰ ਕਰ ਰਹੀ ਹੈ। ਆਉਣ ਵਾਲੇ ਸਮੇਂ ਦੌਰਾਨ ਇਹ ਹੁੰਦੇ ਜਾਂ ਨਹੀਂ ਹੁੰਦੇ, ਉਹ ਇੱਕ ਵੱਖਰਾ ਵਿਸ਼ਾ।
ਬਿਲਕੁਲ ਜੀ, ਬੜੀ ਡਿਟੇਲ ਦੇ ਵਿੱਚ ਤੁਸੀਂ ਇਹ ਨਿਊਜ਼ ਦਿੱਤੀ ਆ। ਦੇਖਦੇ ਹਾਂ ਜੀ, ਹਜੇ ਤੱਕ ਨਾਮ ਨਹੀਂ ਨਸ਼ਰ ਹੋ ਰਹੇ, ਕੁਝ ਨਹੀਂ ਹੋ ਰਿਹਾ ਕਿ ਆਉਣ ਵਾਲੇ ਟਾਈਮ ਦੇ ਉੱਤੇ ਕੀ ਅਪਡੇਟਸ ਆਉਂਦੀਆਂ ਨੇ। ਤੇ ਜ਼ਿਆਦਾਤਰ ਆਪਾਂ ਦੇਖੀਏ ਜੀ, ਲੋਕ ਬਾਹਰਲੀਆਂ ਕੰਟਰੀਆਂ ਤੋਂ ਕੈਨੇਡਾ ਦੇ ਵਿੱਚ ਆਏ ਰੁਜ਼ਗਾਰ ਲੱਭਣ ਦੇ ਲਈ ਤੇ ਹੌਲੀ ਹੌਲੀ ਚੇਂਜਸ ਦੇਖ ਲਓ ਕਿੰਨੀਆਂ ਆ ਗਈਆਂ। ਹੌਲੀ ਹੌਲੀ ਵੀ ਨਹੀਂ ਕਹਿ ਸਕਦੇ, ਬੜੀ ਤੇਜ਼ੀ ਨਾਲ ਚੇਂਜਸ ਆਈਆਂ, ਕੁਝ ਕੁ ਸਾਲਾਂ ਦੇ ਵਿੱਚ ਚੇਂਜਸ ਆਈਆਂ ਕਿ ਹੁਣ ਜੇ ਆਪਾਂ ਖਾਸ ਕਰਕੇ ਟੋਰਾਂਟੋ ਦੀ ਗੱਲ ਕਰੀਏ, ਕਿਉਂਕਿ ਆਪਾਂ ਟੋਰਾਂਟੋ 'ਚ ਰਹਿੰਦੇ ਆ, ਤੇ ਬੇਰੁਜ਼ਗਾਰੀ ਦੇ ਜਿਹੜੇ ਰਿਕਾਰਡ ਨੇ ਜੀ ਉਹ ਟੁੱਟੇ ਪਏ ਨੇ। ਕੀ ਪੂਰੀ ਗੱਲਬਾਤ ਹੈ ਜੀ, ਕੀ ਰੀਜ਼ਨ ਹੋ ਗਿਆ, ਕਿਉਂ ਇੰਨੀਆਂ? ਇੱਕ ਪਾਸੇ ਤਾਂ ਕਹੀ ਜਾਂਦੇ ਨੇ ਕਿ ਸਾਨੂੰ ਜੇ LMIAs ਦੀ ਆਪਾਂ ਗੱਲ ਕਰ ਲਈਏ ਤੇ ਉਹਦੇ ਅਕੋਰਡਿੰਗ ਕੀ ਹੈ ਕਿ ਜੌਬਾਂ ਹੈ ਬਹੁਤ ਨੇ, ਤੇ ਰਿਐਲਿਟੀ ਆਪਾਂ ਗਰਾਊਂਡ ਰਿਐਲਿਟੀ ਦੇਖਦੇ ਹਾਂ ਤਾਂ ਉਹਦੇ ਉੱਤੇ ਜਿਹੜੀਆਂ ਜੌਬਾਂ ਨੇ ਉਹ ਹੈ ਹੀ ਨਹੀਂ। ਕੀ ਪੂਰੀ ਨਿਊਜ਼ ਹੈ ਜੀ?
ਗਿੱਲ ਸਾਹਿਬ, ਇਹਦੇ ਵਿੱਚ ਸਟੈਟਿਸਟਿਕ ਕੈਨੇਡਾ ਦੀ ਗੱਲ ਕਰਦੇ ਹਾਂ, ਕਿਉਂਕਿ ਜਿਹੜੇ ਅਸੀਂ ਗੱਲ ਕਰਨੀ ਆ ਡਾਟਾਬੇਸ ਤੇ ਮੈਨੂੰ ਪਰਸਨਲੀ ਨਿੱਜੀ ਤੌਰ ਤੇ ਲੱਗਦਾ ਵੀ ਜੋ ਇਹ ਡਾਟਾ ਪੇਸ਼ ਕਰ ਵੀ ਰਹੇ ਨੇ, ਅਸਲੀਅਤ ਇਸ ਤੋਂ ਵੀ ਜ਼ਿਆਦਾ ਮਾੜੀ ਹੈ, ਕਿਉਂਕਿ ਡਾਟਾ ਸ਼ਾਇਦ ਉਨੇ ਪੱਧਰ ਤੇ ਨਹੀਂ ਵੀ ਸ਼ੋਅ ਕਰ ਰਿਹਾ। ਪਰ ਚਲੋ ਸਟੈਟਿਸਟਿਕ ਕੈਨੇਡਾ ਦੀ ਗੱਲ ਕਰਦੇ ਹਾਂ। ਸਟੈਟਿਸਟਿਕ ਕੈਨੇਡਾ ਇਹ ਗੱਲ ਆਖ ਰਿਹਾ ਕਿ ਜਿਹੜਾ ਸਿਟੀ ਆਫ ਟੋਰਾਂਟੋ ਆ, ਉਹਦੀ ਜਿਹੜੀ ਮਈ ਦੇ ਵਿੱਚ ਜਿਹੜਾ ਪਿਛਲਾ ਮਹੀਨਾ ਲੰਘ ਕੇ ਗਿਆ ਆ, ਸੋ ਉੱਥੇ 3,17,200 ਜਣੇ ਜਿਹੜੇ ਸੀਗੇ ਉਹ ਜੌਬਲੈਸ ਸੀਗੇ ਪਿਛਲੇ ਮਹੀਨੇ। ਇਹ ਉਹਨਾਂ ਦਾ ਸਿਟੀ ਆਫ ਟੋਰਾਂਟੋ ਨੂੰ ਲੈ ਕੇ ਅੰਕੜਾ ਆ, ਕਿਉਂਕਿ ਇੱਥੇ ਤੁਹਾਨੂੰ ਪਤਾ ਵੀ ਬਹੁਤ ਸਾਰੇ ਜਿਹੜੇ ਇਹ ਗੱਲ ਕਰੀਏ ਜਿਹੜੇ ਨਵੇਂ ਇੰਟਰਨੈਸ਼ਨਲ ਸਟੂਡੈਂਟਸ ਆ ਰਹੇ ਨੇ, ਟੈਂਪਰੇਰੀ ਰੈਜ਼ੀਡੈਂਟ ਤੇ ਆ ਰਹੇ ਨੇ, ਸੋ ਭਾਵੇਂ ਕਾਗਜ਼ਾਂ ਦੇ ਵਿੱਚ ਜੋ ਮਰਜ਼ੀ ਸ਼ੋਅ ਕਰਕੇ ਆਉਂਦੇ ਨੇ ਵੀ ਸਾਡੇ ਕੋਲ ਉੱਥੇ ਬਹੁਤ ਸਰਮਾਇਆ, ਅਸੀਂ ਉੱਥੇ ਆਪਣੇ ਹਿਸਾਬ ਦੇ ਨਾਲ ਚੱਲਾਂਗੇ, ਪਰ ਸਾਨੂੰ ਜ਼ਮੀਨੀ ਹਕੀਕਤ ਦਾ ਪਤਾ ਆ ਕਿ ਇਹ ਲੋਕ ਵੀ ਇੱਥੇ ਹੀ ਕੰਮਕਾਜ ਕਰਕੇ ਆਪਣੀਆਂ ਜਿਹੜੀਆਂ ਫੀਸਾਂ ਨੇ, ਆਪਣੀਆਂ ਜਿਹੜੀਆਂ ਹੋਰ ਵੱਖ-ਵੱਖ ਜ਼ਰੂਰਤਾਂ ਨੇ, ਖਰਚੇ ਨੇ, ਰੈਂਟ ਨੇ, ਪੂਰੇ ਕਰਦੇ ਨੇ। ਸੋ ਉਹਨਾਂ ਦੇ ਸ਼ਾਇਦ ਇਹ ਅੰਕੜੇ 'ਚ ਨਾਮ ਨਹੀਂ ਆ, ਉਹਨਾਂ ਦੇ ਹਾਲਾਤ ਇਸ ਤੋਂ ਵੀ ਮਾੜੇ ਨੇ। ਪਰ ਇਹ ਕਹਿ ਰਹੇ ਨੇ ਕਿ ਜਿਹੜੇ ਟੋਰਾਂਟੋ ਦੇ ਵਿੱਚ ਜਿਹੜੀ ਜੌਬਲੈਸ ਲੋਕਾਂ ਦੀ ਜਿਹੜੀ ਗਿਣਤੀ ਹੈ ਉਹ ਰਿਕਾਰਡ ਪੱਧਰ ਤੇ ਪਹੁੰਚ ਗਈ ਹੈ। 3,17,200 ਲੋਕ ਇਸ ਸਮੇਂ ਜਿਹੜੇ ਨੇ ਜੌਬਲੈਸ ਨੇ ਤੇ ਇਸ ਸਮੇਂ 7.9% ਅਨਇੰਪਲੋਇਮੈਂਟ ਦਰ ਟੋਰਾਂਟੋ ਦੀ ਦੱਸੀ ਜਾ ਰਹੀ ਹੈ, ਕਿ ਜੋ ਨੈਸ਼ਨਲ ਪੂਰੇ ਕੈਨੇਡਾ ਦੀ ਜਿਹੜੀ ਐਵਰੇਜ ਆ ਉਸ ਤੋਂ ਕਾਫੀ ਜ਼ਿਆਦਾ ਆ। ਤੇ ਇਸ ਸਮੇਂ ਜਿਹੜੇ ਵੱਡੇ ਸ਼ਹਿਰ ਨੇ ਉਹਨਾਂ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਜਿਹੜੀ ਆ ਜੌਬਲੈਸਨੈਸ ਪਾਈ ਜਾ ਰਹੀ ਹੈ। ਤੇ ਇਹਦੇ ਵਿੱਚ ਵਿੰਡਸਰ ਦੀ ਗੱਲ ਕਰੀਏ 8.5% ਹੈ, ਕੈਲਗਰੀ ਦੇ ਵਿੱਚ 8.1 ਹੈ। ਪਰ ਇਹ ਕਿਉਂਕਿ ਗਿਣਤੀ ਪੱਖੋਂ ਟੋਰਾਂਟੋ ਤੋਂ ਕਾਫੀ ਛੋਟੇ ਨੇ ਤੇ ਆਬਾਦੀ ਪੱਖੋਂ ਕਾਫੀ ਛੋਟੇ ਨੇ, ਇਸ ਕਰਕੇ ਜੇ ਆਬਾਦੀ ਪੱਖੋਂ ਜਿਹੜਾ ਵੱਡਾ ਸ਼ਹਿਰ ਹੈ ਉਹਦੀ ਗੱਲ ਕਰੀ ਜਾਵੇ ਤਾਂ ਬਹੁਤ ਵੱਡੇ ਪੱਧਰ ਤੇ ਲੋਕ ਇਸ ਸਮੇਂ ਜੌਬਲੈਸ ਨੇ ਟੋਰਾਂਟੋ ਦੇ ਵਿੱਚ। ਇਹ ਸਟੈਟਿਸਟਿਕ ਕੈਨੇਡਾ ਕਹਿ ਰਿਹਾ ਤੇ ਪਿਛਲੇ ਸਮੇਂ ਦੌਰਾਨ ਇਹ ਦੱਸ ਰਹੇ ਨੇ ਵੀ ਇਹਦੇ ਵਿੱਚ ਗਿਣਤੀ 'ਚ ਕਾਫੀ ਵਾਧਾ ਹੋਇਆ, ਕਿਉਂਕਿ ਇਹਦੇ 'ਚ ਮੈਂ ਦੱਸਿਆ ਵੀ ਜਿਹੜਾ ਆਲੇ ਦੁਆਲੇ ਦਾ ਵੀ ਏਰੀਆ ਗ੍ਰੇਟਰ ਟੋਰਾਂਟੋ ਰੀਜਨ ਦਾ, ਇਹ 'ਚ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਟੈਂਪਰੇਰੀ ਲੋਕ ਇੱਥੇ ਵੀਜ਼ਿਆਂ ਤੇ ਰਹਿ ਰਹੇ ਨੇ, ਉਹਨਾਂ ਦੇ ਹਾਲਾਤ ਜਿਹੜੇ ਇਹਦੇ ਵਿੱਚ ਸ਼ਾਇਦ ਨਾ ਹੋਣ, ਉਹ ਹੋਰ ਵੀ ਜ਼ਿਆਦਾ ਮਾੜੇ ਨੇ। ਇਸ ਕਰਕੇ ਜਿਹੜੇ ਪੁਰਾਣੇ ਰੈਕੋਰਡ ਵੀ ਸੀਗੇ ਜੌਬਲੈਸ ਲੋਕਾਂ ਦੇ, ਉਹ ਵੀ ਹੁਣ ਟੁੱਟੇ ਨੇ, ਨਵੇਂ ਵੱਡੇ ਰੈਕੋਰਡ ਬਣ ਰਹੇ ਨੇ। ਸੋ ਇਹ ਓਵਰਆਲ ਜਿਹੜੀ ਸਟੈਟਿਸਟਿਕ ਕੈਨੇਡਾ ਦੇ ਅੰਕੜੇ ਇਹ ਦੱਸ ਰਹੇ ਨੇ ਕਿ ਜਿਹੜੇ ਕੰਮਕਾਜ ਨਾ ਮਿਲਣ ਕਰਕੇ, ਅਨਇੰਪਲੋਇਮੈਂਟ ਰੇਟ ਇਹਨਾਂ ਵੱਡੇ ਸ਼ਹਿਰਾਂ 'ਚ ਵਧਣ ਕਰਕੇ ਲੋਕਾਂ ਦੇ ਜਿਹੜੇ ਆ ਮੁਸ਼ਕਲਾਂ 'ਚ ਵੀ ਕਾਫੀ ਵਾਧਾ ਹੋਇਆ ਆ। ਤੇ ਦੂਜੇ ਪਾਸੇ ਜਿਵੇਂ ਤੁਸੀਂ LMIA ਦੀ ਗੱਲ ਕੀਤੀ ਹੈ, ਸੋ ਉਹ ਜੋ ਉਹਨਾਂ ਦੀ ਗੱਲ ਕਰੀਏ ਤਾਂ ਉਹ ਲਗਾਤਾਰ ਜਿਹੜੇ ਆ ਮਾਰਕੀਟ 'ਚ ਸਟਿਲ ਆ ਰਹੇ ਨੇ, ਲੋਕਾਂ ਦਾ ਸਟਿਲ ਐਕਸਪਲੋਇਟੇਸ਼ਨ ਹੋ ਰਿਹਾ, ਸਟਿਲ ਇਹੋ ਜਿਹੀਆਂ ਦਾਅਵੇ ਕੀਤੇ ਜਾ ਰਹੇ ਵੀ ਸਾਨੂੰ ਇੱਥੇ ਲੋਕ ਕੰਮ ਕਰਨ ਵਾਸਤੇ ਨਹੀਂ ਮਿਲ ਰਹੇ। ਸਰਕਾਰਾਂ ਇਹਨੂੰ ਕਿਸ ਢੰਗ ਨਾਲ ਰੈਗੂਲੇਟ ਕਰਨਗੀਆਂ, ਇਹ ਜੋ ਧੰਦੇਬਾਜ਼ੀ ਚੱਲ ਰਹੀ ਹੈ ਇਹਨੂੰ ਕਿਸ ਢੰਗ ਨਾਲ ਰੋਕਣਗੀਆਂ, ਅੱਗੇ ਸਭ ਇੱਕ ਵੱਖਰਾ ਵਿਸ਼ਾ ਆ। ਪਰ ਹਕੀਕਤ ਦੇਖੀਏ ਤਾਂ ਇੱਥੇ ਹੀ ਲੋਕਾਂ ਨੂੰ ਕੰਮ ਨਹੀਂ ਮਿਲ ਰਹੇ, ਤਾਂ ਇਹ ਦਾਅਵੇ ਕਰਨੇ ਵੀ ਸਾਨੂੰ ਕੋਈ ਬੰਦਾ ਨਹੀਂ ਕੰਮ ਕਰਨ ਨੂੰ ਮਿਲ ਰਿਹਾ, ਇਹ ਦਾਅਵੇ ਜਿਹੜੇ ਜ਼ਮੀਨੀ ਤੌਰ ਤੇ ਸਹੀ ਨਹੀਂ ਹਨ। ਕਿਸ ਢੰਗ ਨਾਲ ਸਰਕਾਰਾਂ ਇਹਨੂੰ ਲੈਣਗੀਆਂ, ਇਹ ਹੁਣ ਆਉਣ ਵਾਲਾ ਸਮੇਂ ਤੇ ਨਿਰਭਰ ਹੈ।
ਬਿਲਕੁਲ ਜੀ, ਆਉਣ ਵਾਲਾ ਸਮਾਂ ਹੀ ਦੱਸੂਗਾ, ਪਰ ਹਾਲਾਤ ਬਿਲਕੁਲ ਬਦ ਤੋਂ ਬਦਤਰ ਜਿਹੜੇ ਨੇ ਉਹ ਹੋ ਰਹੇ ਨੇ। ਸੋ ਇੱਕ ਲਾਸਟ ਦੇ ਵਿੱਚ ਖਬਰ ਹੈ ਜੀ, ਬੜੀ ਮੰਦਭਾਗੀ ਖਬਰ ਆ ਜਿਹੜੀ ਕੁਵੈਤ ਤੋਂ ਆ ਰਹੀ ਆ। ਬੜੀ ਵੱਡੀ ਇੱਕ ਅੱਗ ਲੱਗੀ ਆ, ਕਈ ਭਾਰਤੀ ਕਾਮਿਆਂ ਦੀ ਵੀ ਮੌਤ ਹੋਈ ਆ। ਕੀ ਨਿਊਜ਼ ਆ ਜੀ?
ਦੇਖੋ, ਇਹਦੇ ਵਿੱਚ ਗਿੱਲ ਸਾਹਿਬ, ਜਿਵੇਂ ਅਸੀਂ ਗੱਲ ਕਰ ਰਹੇ ਸੀ ਵੀ ਬਾਹਰੋਂ ਲੋਕ ਆਉਂਦੇ ਨੇ, ਕੰਮਾਂ ਕਾਜਾਂ ਵਾਸਤੇ ਆਉਂਦੇ ਨੇ ਤੇ ਚੰਗੇ ਆਪਣੇ ਜਿਹੜੇ ਆਰਥਿਕ ਹਾਲਾਤ ਬਣਾਉਣ ਵਾਸਤੇ ਆਉਂਦੇ ਨੇ। ਸੋ ਇਹ ਇਕੱਲੇ ਕੈਨੇਡਾ ਦੇ ਵਿੱਚ ਨਹੀਂ ਆ, ਦੁਨੀਆ ਦੇ ਹੋਰ ਵੀ ਬਹੁਤ ਸਾਰੇ ਮੁਲਕ ਨੇ ਜਿਨ੍ਹਾਂ ਦੇ ਵਿੱਚ ਭਾਰਤ ਤੋਂ ਜਾ ਕੇ ਲੋਕ ਰਹਿੰਦੇ ਨੇ, ਕੰਮਕਾਜ ਕਰਦੇ ਨੇ। ਸੋ ਚੰਗੇ ਆਪਣੀ ਆਰਥਿਕ ਸਥਿਤੀ ਜਿਹੜੀ ਆ ਬਿਹਤਰ ਬਣਾਉਣ ਵਾਸਤੇ ਹੀ ਉੱਥੇ ਆਉਂਦੇ ਨੇ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਗੁਲਫ ਕੰਟਰੀ ਹੈ ਕੁਵੈਤ, ਤੇ ਉਹਦਾ ਇੱਕ ਸ਼ਹਿਰ ਹੈ ਮੈਂਗਫ, ਸੋ ਉੱਥੇ ਇੱਕ ਘਟਨਾ ਵਾਪਰੀ ਹੈ ਕਿ ਜਿਹੜਾ ਰੈਜ਼ੀਡੈਂਸ਼ੀਅਲ ਬਿਲਡਿੰਗ ਹੈ, ਸੋ ਉੱਥੇ ਅੱਗ ਲੱਗ ਗਈ, ਉੱਥੇ ਰਸੋਈ ਦੇ ਵਿੱਚ ਅੱਗ ਲੱਗੀ ਹੈ। ਸੋ ਇਹਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਆ, ਜਿਹੜੇ ਕਾਮੇ ਸੀ, ਜਿਹੜੇ ਦੂਜੇ ਮੁਲਕਾਂ ਚੋਂ ਆ ਕੇ ਇੱਥੇ ਰਹਿ ਰਹੇ ਸੀਗੇ। ਇਸ ਅੱਗ ਲੱਗਣ ਦੀ ਘਟਨਾ ਦੇ ਨਾਲ ਘੱਟੋ ਘੱਟ 49 ਲੋਕ ਜਿਹੜੇ ਨੇ ਮਾਰੇ ਗਏ, ਜਿਸ 'ਚ 40 ਜਿਹੜੇ ਨੇ ਭਾਰਤੀ ਮੂਲ ਦੇ ਦੱਸੇ ਜਾ ਰਹੇ ਨੇ ਤੇ 50 ਦੇ ਕਰੀਬ ਜਿਹੜੇ ਭਾਰਤੀ ਨੇ ਇਹ 'ਚ ਜ਼ਖਮੀ ਵੀ ਹੋਏ ਨੇ। ਸੋ ਜ਼ਿਆਦਾਤਰ ਕੇਰਲਾ ਤੇ ਤਮਿਲਨਾਡੂ ਦੇ ਨਾਲ ਸੰਬੰਧਿਤ ਇਹ ਲੋਕ ਦੱਸੇ ਜਾ ਰਹੇ ਨੇ। ਸੋ ਕਾਫੀ ਇਹ ਮੰਦਭਾਗੀ ਘਟਨਾ ਆ ਕਿ ਜਿਹਦੇ ਵਿੱਚ ਇੰਨੀ ਵੱਡੀ ਗਿਣਤੀ 'ਚ ਭਾਰਤੀ ਮੂਲ ਦੇ ਲੋਕ ਉੱਥੇ ਮਾਰੇ ਗਏ ਨੇ। ਸੋ ਅੱਗ ਲੱਗਣ ਕਾਰਨ, ਕਿਉਂਕਿ ਰੈਜ਼ੀਡੈਂਸ਼ੀਅਲ ਬਿਲਡਿੰਗ ਸੀ, ਜ਼ਿਆਦਾਤਰ ਉੱਥੇ ਲੋਕ ਇਹ ਵੱਡੀ ਗਿਣਤੀ 'ਚ ਰਹਿ ਰਹੇ ਸੀਗੇ, ਸੋ ਇਸ ਕਰਕੇ ਨੁਕਸਾਨ ਵੀ ਵੱਡਾ ਹੋਇਆ। ਤੇ ਅੰਤ ਦੇ ਵਿੱਚ ਗੱਲ ਕਰੀਏ ਜਿਹੜੀਆਂ ਛੋਟੀਆਂ ਜਿਹੀਆਂ ਕੁਝ ਇੰਟਰਨੈਸ਼ਨਲ ਨਿਊਜ਼ ਨੇ, ਤੇ ਉਹ ਗਿੱਲ ਸਾਹਿਬ, ਇੱਕ ਤਾਂ ਅਮਰੀਕਾ ਨੇ ਰੂਸ ਤੇ ਨਵੀਆਂ ਪਾਬੰਦੀਆਂ ਲਾਈਆਂ, ਇਹਦੇ ਵਿੱਚ 300 ਤੋਂ ਵੱਧ ਜਿਹੜੀਆਂ ਨਵੀਆਂ ਪਾਬੰਦੀਆਂ ਅਮਰੀਕਾ ਵੱਲੋਂ ਰਸ਼ੀਆ ਤੇ ਲਾਈਆਂ। ਸੋ ਇਹਦੇ ਵਿੱਚ ਉਹਨਾਂ ਦਾ ਮੁੱਖ ਉਦੇਸ਼ ਹੈ ਵੀ ਚੀਨ, ਜਿਹੜਾ UAE ਆ ਤੇ ਤੁਰਕੀ ਸਮੇਤ ਕੁਝ ਹੋਰ ਮੁਲਕ ਨੇ, ਸੋ ਉਹਨਾਂ ਦੀਆਂ ਸੰਬੰਧਿਤ ਕੰਪਨੀਆਂ ਵੀ ਵੱਖ-ਵੱਖ ਢੰਗ ਦੇ ਨਾਲ ਰੂਸ ਦੀ ਮਦਦ ਕਰ ਰਹੀਆਂ ਸਨ। ਸੋ ਉਹ ਮਦਦ ਨੂੰ ਰੋਕਣਾ ਕਿ ਰੂਸ ਦੇ ਹਰ ਤਰ੍ਹਾਂ ਦੀ ਜਿਹੜੀ ਮਦਦ ਰੋਕੀ ਜਾਵੇ, ਕਿਉਂਕਿ ਸਾਨੂੰ ਪਤਾ ਸੀ, ਕੱਲ੍ਹ ਵੀ ਗੱਲ ਕੀਤੀ ਸੀ ਕਿ G7 meeting ਹੋਣੀ ਹੈ, ਅੱਜ ਸ਼ੁਰੂ ਹੋਣੀ ਹੈ। ਸੋ ਉਸ ਮੀਟਿੰਗ ਤੋਂ ਪਹਿਲਾਂ ਇਹ ਪਾਬੰਦੀਆਂ ਲਾਈਆਂ ਗਈਆਂ ਨੇ। ਤੇ ਇਹਦੇ ਨਾਲ ਜੇਕਰ ਅਸੀਂ ਸਪੇਸ ਐਕਸ ਤੇ ਜਿਹੜੇ ਇਸ ਦੇ ਜਿਹੜੇ CEO ਨੇ ਐਲਨ ਮਸਕ ਸਾਹਿਬ ਦੀ ਗੱਲ ਕਰੀਏ, ਸੋ ਇਹਨਾਂ ਦੇ ਉੱਪਰ 8 ਸਾਬਕਾ ਕਰਮਚਾਰੀਆਂ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਵੀ ਇਹਨਾਂ EMPLOYEES ਨੂੰ ਗਲਤ ਢੰਗ ਦੇ ਨਾਲ ਕੱਢਿਆ ਗਿਆ। ਸੋ ਕਹਿੰਦੇ ਵੀ ਜੋ ਉੱਥੇ ਸੈਕਸੁਅਲ ਐਕਸਪਲਾਈਟੇਸ਼ਨ ਹੁੰਦੀ ਸੀ ਕੰਮਕਾਜ ਦੇ ਇਹ ਜਗ੍ਹਾ ਦੇ ਉੱਪਰ, ਜਾਂ ਉੱਥੇ ਇਹੋ ਜਿਹੇ ਮਾਹੌਲ ਬਣਿਆ ਹੋਇਆ ਸੀ ਜਿਹੜਾ ਕੰਮਕਾਜ ਵਾਸਤੇ ਢੁਕਵਾਂ ਨਹੀਂ ਸੀਗਾ, ਅਸੀਂ ਕਹਿੰਦੇ ਵਿਰੋਧ ਕੀਤਾ ਤੇ ਸਾਨੂੰ ਉੱਥੋਂ ਕੰਮ ਤੋਂ ਕੱਢ ਦਿੱਤਾ ਗਿਆ। ਸੋ ਇਸ ਦੋਸ਼ਾਂ ਦੇ ਤਹਿਤ ਜਿਹੜਾ ਸਪੇਸ ਐਕਸ ਜਿਹੜੀ ਉਹਨਾਂ ਦੀ ਕੰਪਨੀ ਹੈ ਤੇ ਖੁਦ ਐਲਨ ਮਸਕ ਦੇ ਉੱਪਰ ਜਿਹੜਾ ਆ ਇਹ ਮੁਕੱਦਮਾ ਦਾਇਰ ਕੀਤਾ ਗਿਆ। ਸੋ ਅੰਤ ਦੇ ਵਿੱਚ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਸਾਹਿਬ ਦੀ ਗੱਲ ਕਰੀਏ, ਸੋ ਕੁਬੈਕ ਨੂੰ ਫੈਡਰਲ ਸਰਕਾਰ ਨੇ 750 ਮਿਲੀਅਨ ਡਾਲਰ ਦੀ ਫੰਡਿੰਗ ਦਿੱਤੀ ਹੈ। ਸੋ ਇਸ ਫੰਡਿੰਗ ਨੂੰ ਲੈ ਕੇ ਜਿਹੜੇ BC ਦੇ ਪ੍ਰੀਮੀਅਰ ਸੀਗੇ ਡੇਵਿਡ ਈਬੀ ਸਾਹਿਬ, ਉਹ ਰੌਲਾ ਪਾ ਰਹੇ ਸੀ, ਕਹਿੰਦੇ ਕੁਬੈਕ ਨੂੰ ਕਿਉਂ ਦਿੱਤਾ, ਸਾਨੂੰ ਕਿਉਂ ਦਿੱਤਾ, ਸਾਡੇ ਵੀ ਕਹਿੰਦੇ ਬਹੁਤ ਵੱਡੇ ਪੱਧਰ ਤੇ ਜਿਹੜੇ ਇੱਥੇ ਇਹ ਇਮੀਗ੍ਰੈਂਟਸ ਆਉਂਦੇ ਨੇ, ਅਸਾਈਲਮ ਦਾ ਕਲੇਮ ਕਰਦੇ ਨੇ, ਕਹਿੰਦੇ ਵੀ ਸਾਨੂੰ ਵੀ ਇਹ ਮਿਲਣਾ ਚਾਹੀਦਾ ਸੀਗਾ। ਕਹਿੰਦੇ ਵੈਸਟਰਨ ਕੈਨੇਡਾ ਦੇ ਆਧਾਰ ਦੇ ਉੱਪਰ ਕਿ ਉਹਨਾਂ ਦਾ ਜੋ ਬਣਦਾ ਹਿੱਸਾ ਸੀ ਉਹਨੂੰ ਕੱਟ ਕੇ ਕੁਬੈਕ ਨੂੰ ਕਹਿੰਦੇ ਪੈਸਾ ਦੇ ਦਿੱਤਾ, Ontario ਨੂੰ ਪੈਸਾ ਦੇ ਦਿੱਤਾ, ਕਹਿੰਦੇ ਸਾਡੇ ਨਾਲ ਧੱਕਾ ਹੋਇਆ। ਪਰ ਮਾਰਕ ਮਿਲਰ ਨੇ ਸਪਸ਼ਟ ਕੀਤਾ, ਕਹਿੰਦੇ ਵੀ ਉਹਨਾਂ ਨੂੰ ਕੋਈ ਅੰਕੜਿਆਂ ਦੀ ਇਹ ਉਹਨਾਂ ਨੂੰ ਚੰਗੀ ਤਰ੍ਹਾਂ ਸਮਝ ਨਹੀਂ ਲੱਗੀ, ਸ਼ਾਇਦ ਉਹਨਾਂ ਨੇ ਅੰਕੜਿਆਂ ਨੂੰ ਚੰਗੀ ਤਰ੍ਹਾਂ ਪੜ੍ਹਿਆ ਨਹੀਂ ਆ। ਕਹਿੰਦੇ ਵੀ ਇਹੋ ਜਿਹਾ ਕੁਛ ਨਹੀਂ ਆ ਵੀ ਅਸੀਂ ਤੁਹਾਡੇ ਪੈਸੇ ਕੱਟ ਕੇ ਉਹਨਾਂ ਨੂੰ ਦਿੱਤੇ ਆ, ਤੁਹਾਨੂੰ ਤੁਹਾਡਾ ਹਿੱਸਾ ਮਿਲੂਗਾ, ਉਹਨਾਂ ਨੂੰ ਉਹਨਾਂ ਦਾ ਮਿਲਿਆ। ਸੋ ਇਹ ਜਿਹੜਾ ਰੌਲਾ ਪੈ ਗਿਆ ਸੀਗਾ ਵੀ ਇਹਨਾਂ ਨੂੰ ਕਿਉਂ Ontario ਕੁਬੈਕ ਨੂੰ ਦੇਈ ਜਾ ਰਹੇ ਹੋ, ਸਾਨੂੰ ਦਿੰਦੇ ਨਹੀਂ। ਸੋ ਇਸ ਮੁੱਦੇ ਤੇ ਮਾਰਕ ਮਿਲਰ ਸਾਹਿਬ ਨੇ ਆਪਣੀ ਸਥਿਤੀ ਸਪਸ਼ਟ ਕੀਤੀ ਹੈ।
ਜੀ, ਇਹ ਸੀਗੀਆਂ ਜੀ ਨੈਸ਼ਨਲ ਤੇ ਇੰਟਰਨੈਸ਼ਨਲ ਨਿਊਜ਼ ਕੁਲਤਰਨ ਸਿੰਘ ਪਧਿਆਣਾ ਦੀ ਜ਼ੁਬਾਨੀ। ਸੋ ਕੁਲਤਰਨ ਸਿੰਘ ਪਧਿਆਣਾ ਦਾ ਨੰਬਰ 4168489698। ਕਿਸੇ ਵੀ ਤਰ੍ਹਾਂ ਦਾ ਟਰੱਕ, ਟ੍ਰੇਲਰ ਜਾਂ ਇਕਵਿਪਮੈਂਟ ਲੋਨ ਲੈਣਾ ਜਾਂ ਕੋਈ ਇਕਵਿਪਮੈਂਟ ਖਰੀਦਣਾ ਚਾਹੁੰਦੇ ਹੋ ਤਾਂ ਕੁਲਤਰਨ ਸਿੰਘ ਪਧਿਆਣਾ ਦੇ ਨਾਲ ਗੱਲਬਾਤ ਕਰ ਸਕਦੇ ਹੋ। ਕੁਲਤਰਨ ਵੀਰੇ, ਬਹੁਤ ਸ਼ੁਕਰੀਆ, ਕੱਲ੍ਹ ਨੂੰ ਦੁਬਾਰਾ ਫਿਰ ਮੁਲਾਕਾਤ ਹੁੰਦੀ ਹੈ ਜੀ।
ਧੰਨਵਾਦ ਜੀ।
ਬਹੁਤ।